ਆਹ ਕੀ ਹੋ ਗਿਆ ਦੋਸਤੋ? ਆਹ ਕੀ ਹੋ ਰਿਹਾ ਇਥੀਰੀਅਮ ਦੇ ਵਿੱਚ? ਆਹ ਕੀ ਹੋ ਰਿਹਾ? ਸਮਾਂ ਨੋਟ ਕਰ ਲਓ, 3, 3:30 ਦਾ ਸਮਾਂ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ kulveersadhraਨਵਾਸ਼ਹਿਰ। ਦੋਸਤੋ, ਮੈਨੂੰ ਘੋਸ਼ਣਾ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਆ ਕਿ ਇਹ ਬੋਲ ਮੇਰੇ ਨਹੀਂ ਆ, ਉੱਦਾਂ ਪਹਿਲਾਂ ਵਾਲੇ ਬੋਲ ਮੇਰੇ ਸੀਗੇ। ਦੋਸਤੋ, ਇਹ ਘੋਸ਼ਣਾ करते हुए मुझे बहुत खुशी हो रही है, वेनेजुएला की अंतरिम अथॉरिटी अमेरिका को 30 से 50 ਮਿਲੀਅਨ ਬੈਰਲ ਹਾਈ ਕੁਆਲਿਟੀ ਦਾ ਕਹਿੰਦਾ ਤੇਲ ਦੇਵੇਗੀ। ਤੇ ਖਬਰ ਇਹ ਤੋਂ ਅੱਗੇ ਵੀ ਆ। ਤੇ ਇਹ ਘੋਸ਼ਣਾ ਜਿਹੜੀ ਕਰਦਾ ਇਹ ਅਮਰੀਕਨ ਡੋਨਲਡ ਟਰੰਪ ਦੇ ਬੋਲ ਨੇ, ਮੇਰੇ ਬੋਲ ਨਹੀਂ ਨੇ। ਤੇ ਇਸ ਕਰਕੇ ਦੋਸਤੋ, ਇਹ ਇਕੱਲਾ ਖੇਲ ਤੇਲ ਦਾ ਨਹੀਂ ਆ, ਤੇ ਇਹਦੇ ਪਿੱਛੇ ਜਿਹੜਾ ਖੇਲ ਹੈਗਾ, ਜਿਹੜਾ Bitcoin ਦੇ ਪਿੱਛੇ ਦਾ ਛੁਪਿਆ ਹੋਇਆ, ਕਿਉਂਕਿ ਵੈਨਜ਼ੂਏਲਾ ਦੇ ਕੋਲ ਸ਼ੈਡੋ ਮਨੀ ਦਾ ਬਹੁਤ ਵੱਡਾ ਭੰਡਾਰ ਸੀ ਤੇ ਉਹ ਅਮਰੀਕਾ ਨਾਲੋਂ ਵੀ 2 ਗੁਣਾ ਜ਼ਿਆਦਾ ਆ। ਅਮਰੀਕਾ ਦੇ ਕੋਲ 3 ਤੋਂ 4 ਲੱਖ Bitcoin ਪਿਆ, ਜੋ ਕਿ ਉਹਨ ਮਾਈਨਿੰਗ ਕੀਤਾ ਹੋਇਆ, ਜਿਹੜਾ ਕਿ ਗੌਰਮੈਂਟ ਦੇ ਰਿਜ਼ਰਵ ਦੇ ਵਿੱਚ ਪਿਆ, ਗੌਰਮੈਂਟ ਦਾ ਰਿਜ਼ਰਵ ਪਿਆ ਉਹ ਅਮਰੀਕਨ। ਤੇ ਜਿਹੜਾ ਕਿ ਇਹ ਵੈਨਜ਼ੂਏਲਾ ਦਾ ਰਾਸ਼ਟਰਪਤੀ ਸੀਗਾ, ਇਹ ਵੈਨਜ਼ੂਏਲਾ ਦੇ ਕੋਲ 6 ਲੱਖ ਤੋਂ ਵੀ ਪਲੱਸ ਦਾ ਜਿਹੜਾ ਕੀ ਆ Bitcoin ਪਿਆ ਸੀਗਾ, ਕਿਉਂਕਿ ਇਹਨੂੰ ਪਤਾ ਸੀਗਾ ਕਿ ਅਮਰੀਕਨ ਜਿਹੜੇ ਆ ਸਾਡੇ ਖਿਲਾਫ ਆ। ਤੇ ਇਸ ਨੇ ਆਪਣਾ ਸਾਰਾ ਜਿਹੜਾ ਗੋਲਡ ਸੀਗਾ ਉਹ ਵੇਚ ਕੇ ਹੌਲੀ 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 ਦੁਬਈ ਜਾਂ ਹੋਰ ਦੇਸ਼ਾਂ ਦੇ ਵਿੱਚ, ਤੇ ਇਹਨੇ Bitcoin ਉਸ ਵੇਲੇ ਖਰੀਦਿਆ ਸੀਗਾ। ਤੇ ਇਹ ਜਿਹੜੀ ਸ਼ੈਡੋ ਮਨੀ ਵੈਨਜ਼ੂਏਲਾ ਦੀ ਆ, ਤੇ ਉਹ ਉਹਨੂੰ ਹਥਿਆਣ ਦੇ ਲਈ ਉਹਨੂੰ ਚੋਰਾਂ ਵਾਂਗੂ ਉਹਦੇ ਘਰ ਦੇ ਵਿੱਚ ਘੁਸੇ ਤੇ ਚੱਕ ਲਿਆਂਦਾ, ਜਿੱਦਾਂ ਆਪਾਂ ਦੁੱਧ ਚੋਂ ਮੱਖੀ ਚੱਕਦੇ ਆ। ਤੇ ਇਸੇ ਤਰ੍ਹਾਂ ਵੈਸੇ ਤਾਂ ਅਮਰੀਕਾ ਦਾ ਇਤਿਹਾਸ ਰਿਹਾ, ਚਾਹੇ ਉਹ ਆਪਣੇ ਕੋਲ ਅਫਗਾਨਿਸਤਾਨ 'ਚ ਹੋਵੇ, ਚਾਹੇ ਉਹ ਇਰਾਨ ਇਰਾਕ 'ਚ ਹੋਇਆ ਹੋਵੇ, ਚਾਹੇ ਉਹ ਸੀਰੀਆ 'ਚ ਹੋਇਆ ਹੋਵੇ, ਤੇ ਉਸ ਤੋਂ ਬਾਅਦ ਤੁਸੀਂ ਚਾਹੇ ਹੁਣ ਦੇਖ ਲਓ ਵੀ ਆਹ ਰੂਸ ਔਰ ਦੂਜੇ ਨਾਲ ਹੋ ਰਿਹਾ। ਇਹ ਅਮਰੀਕਾ ਦਾ ਇਤਿਹਾਸ ਆ ਭਾਈ, ਜਿੱਥੇ ਵੀ ਉਹਨੂੰ ਲੱਗਦਾ ਕਿ ਇੱਥੇ ਵੀ ਮਿਨਰਲਸ ਪਏ, ਆਪਾਂ ਦੇਸੀ ਸਮਝੀਏ ਕੱਚਾ ਮਾਲ, ਜਿਵੇਂ ਕਿ ਲੀਥੀਅਮ ਬੈਟਰੀ ਦੇ ਲਈ ਲੀਥੀਅਮ ਦੀ ਲੋੜ ਆ। ਹੁਣ ਉਹਨੂੰ ਉਹ ਰਿਜ਼ਰਵ ਜਿਹੜੇ ਦੇਸ਼ 'ਚ ਦਿਖ ਗਿਆ, ਸਭ ਤੋਂ ਵੱਧ ਲੀਥੀਅਮ ਉੱਥੇ ਵੈਨਜ਼ੂਏਲਾ ਦੇ ਵਿੱਚ ਆ, ਤੇਲ ਐਨਰਜੀ ਦਾ ਭੰਡਾਰ ਆ। ਤੇ ਉਸ ਦਿਨ ਜਦੋਂ ਇਹਨੂੰ ਚੁੱਕਿਆ ਗਿਆ ਤੇ ਸਭ ਤੋਂ ਵੱਡੀ ਕਾਰਵਾਈ ਜਿਹੜੀ ਕਿ ਇਹਦੇ ਵਿੱਚ ਐਲੋਨ ਮਸਕ ਨੇ ਮੈਨੂੰ ਲੱਗਦਾ ਭੂਮਿਕਾ ਨਿਭਾਈ ਆ ਆਪਣੇ ਉਹ ਸੈਟਲਾਈਟ ਦੇ ਨਾਲ, ਕਿਉਂਕਿ ਜਿੰਨਾ ਉਹਨਾਂ ਦਾ ਸਿਕਿਉਰਿਟੀ ਸੀਗਾ ਸਿਸਟਮ ਸਾਰਾ ਉਹਨੇ ਹੈਕ ਕੀਤਾ। ਬਸ ਮੁੱਕਦੀ ਗੱਲ ਦੋਸਤੋ ਕਿਆ ਆ ਸਿੱਖਣ ਦੀ, ਜਿਸਕੀ ਲਾਠੀ ਉਸਕੀ ਭੈਂਸ। ਤੇ ਵੈਸੇ ਤਾਂ ਟਰੰਪ ਸਾਹਿਬ 3-4 ਦਿਨ ਕਿੰਨੇ ਚਿਰ ਤੋਂ ਕਹਿ ਰਿਹਾ ਭਾਈ ਮੈਨੂੰ ਨੋਬਲ ਪੁਰਸਕਾਰ ਦੇ ਦਿਓ, ਨੋਬਲ ਪੁਰਸਕਾਰ, ਤੇ ਨੋਬਲ ਪੁਰਸਕਾਰ ਮੈਂ ਲੜਾਈਆਂ ਬੰਦ ਕਰਾਂਦਾਗਾ। ਪਰ ਦੂਜੇ ਪਾਸੇ ਨੇ ਜਿਹੜਾ ਕੀ ਆ ਟਰੰਪ ਨੇ ਦੂਜੇ ਦੇਸ਼ ਦਾ ਰਾਸ਼ਟਰਪਤੀ ਆ ਭਾਈ ਰਾਤ ਨੂੰ ਸੁੱਤਾ ਪਿਆ ਚੱਕ ਲਿਆ, ਜਿਵੇਂ ਮੱਖੀ ਚੱਕਦੇ ਹੁੰਦੇ ਆ। ਤੇ ਹੁਣ ਭਾਈ ਮੈਂ ਤਾਂ ਜਾਣਾ ਨਹੀਂ ਹੈਗਾ ਅਮਰੀਕਾ। ਤੇ ਦੂਸਰੀ ਹੋਰ ਇੱਕ ਵੱਡੀ ਖਬਰ ਹੈ ਜਿਹੜੀ ਕਿ ਨਾਲ ਜੁੜੀ ਹੋਈ, ਆਪਾਂ ਟ੍ਰੇਡਿੰਗ ਦੀ ਵੀ ਗੱਲ ਕਰਦੇ ਹਾਂ ਦੋਸਤੋ, ਇੱਕ ਮਿੰਟ ਰੁਕੋ। ਆਹ ਜਿਹੜੀ ਖਬਰ ਇੱਕ ਹੋਰ ਜੁੜੀ ਹੋਈ ਆ ਦੋਸਤੋ, ਅਮਰੀਕਾ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੱਡਾ ਐਕਸ਼ਨ, ਅੱਜ 209 ਬੰਦੇ ਭਾਰਤ ਭੇਜੇ ਗਏ ਨੇ। ਉਹਨਾਂ ਦੇ ਵਿੱਚ ਹਰਿਆਣੇ ਦੇ ਬੰਦੇ ਵੀ ਬਹੁਤ ਆ ਤੇ ਪੰਜਾਬ ਦੇ ਬੰਦੇ ਵੀ ਬਹੁਤ ਆ। ਤੇ ਹੁਣ ਤੀਜੀ ਇੱਕ ਮੈਨੂੰ ਕਮੈਂਟ ਆਇਆ ਦੋਸਤੋ ਥੱਲੇ, ਜਦ ਮੈਂ ਕੱਲ ਵੀਡੀਓ ਪਾਈ ਆ, ਉਸ ਕਮੈਂਟ ਮੇਰੇ ਵੀਰ ਨੇ ਕਿਸੇ ਨੇ ਕੀਤਾ, ਮੈਂ ਆਹ ਦੇਖੋ ਦਿਖਾ ਵੀ ਦਿੰਦਾ ਤੁਹਾਨੂੰ। ਤੇ ਉਹ ਉਸ ਕਮੈਂਟ ਦੇ ਵਿੱਚ ਲਿਖਿਆ, ਕਹਿੰਦਾ ਬਾਈ, ਕਹਿੰਦਾ ਸਿੱਧਾ ਕਹਿ ਪਏ, ਸਿੱਧਾ ਸਿੱਧਾ ਦੱਸ ਪਏ ਆਪਣਾ ਨੁਕਸਾਨ ਹੋ ਗਿਆ। ਤੇ ਬਾਈ ਹੁਣ ਕੰਮ ਚਲੋ ਮੈਂ ਤਾਂ ਭਰਾਵਾ ਆਪਣੇ 5-6 ਸਾਲ ਦਾ ਐਕਸਪੀਰੀਅੰਸ ਲੈ ਲਿਆ, ਸਿੱਖ ਲਿਆ, ਕਰ ਲਿਆ, ਆਪਾਂ ਕਮਾਏ ਵੀ ਸੀਗੇ, ਗਵਾਏ ਵੀ ਸੀਗੇ। ਤੇ ਮੈਨੂੰ ਇਹਨਾਂ ਪੈਸੇ ਦੇ ਨੁਕਸਾਨ ਦਾ, ਮੈਂ ਇਹਨੂੰ ਨੁਕਸਾਨ ਨਹੀਂ ਸਮਝਦਾ, ਠੀਕ ਆ। ਨੁਕਸਾਨ ਜਦੋਂ ਤੱਕ ਤੁਸੀਂ ਇੱਥੇ ਨਹੀਂ ਸਮਝਦੇ, ਉਦੋਂ ਤੱਕ ਨੁਕਸਾਨ ਨਹੀਂ ਆ। ਹਾਂ, ਮੇਰੇ ਸਮੇਂ ਦਾ ਨੁਕਸਾਨ ਜ਼ਰੂਰ ਆ ਕਿ ਮੈਂ ਕਿੰਨੇ 2-4 ਸਾਲ ਜਾਂ 6 ਮਹੀਨੇ ਜਾਂ 5 ਮਹੀਨੇ ਜਾਂ 1 ਸਾਲ ਜਾਂ 10 ਦਿਨ ਮੈਂ ਪਿੱਛੇ ਪੈ ਗਿਆ, ਠੀਕ ਆ। ਮੈਂ ਇਸ ਨਾਲ ਐਗਰੀ ਕਰਦਾ ਆ। ਤੇ ਇਹ ਪੈਸੇ ਦਾ ਨੁਕਸਾਨ ਨਹੀਂ ਆ, ਕਿਉਂਕਿ ਇਹ ਟ੍ਰੇਡਿੰਗ ਆ ਦੋਸਤਾ, ਤੇ ਟ੍ਰੇਡਿੰਗ ਦੇ ਵਿੱਚ ਫਿਰ ਜਾਂਦੇ ਵੀ ਇੱਦਾਂ ਹੀ ਆ ਤੇ ਆਉਂਦੇ ਵੀ ਇੱਦਾਂ ਹੀ ਆ। ਤੇ ਬਾਕੀ ਜਿੰਦਾਬਾਦ ਆ ਭਰਾ ਤੁਹਾਡੇ ਸਾਰੇ ਜਿਹੜੇ ਮੇਰੇ ਦੋਸਤ ਆ, ਸਬਸਕ੍ਰਾਈਬਰ ਆ ਤੇ ਹੌਸਲਾ ਦਿੰਦੇ ਆ। ਤੇ ਦੂਜਾ ਦੋਸਤੋ, ਪਹਿਲਾਂ ਤਾਂ ਇੱਕ ਨਾ ਜਿਹੜਾ ਜਿਹੜਾ ਆਪਣੇ ਕਿਸੇ ਦੋਸਤ ਦਾ ਜਿਹਦਾ ਵੀ ਨੁਕਸਾਨ ਹੋਇਆ, ਥੱਲੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡਾ ਕਦੇ ਟ੍ਰੇਡਿੰਗ ਦੇ ਵਿੱਚ ਨੁਕਸਾਨ ਹੋਇਆ। ਹਾਂ, ਜਿਹੜਾ ਬੰਦਾ ਕਹਿੰਦਾ ਬਾਈ ਮੇਰਾ ਕਦੇ ਨੁਕਸਾਨ ਨਹੀਂ ਹੋਇਆ, ਉਹ ਬੰਦਾ ਝੂਠ ਬੋਲ ਰਿਹਾ। ਸੋ ਇਹਦੇ ਵਿੱਚ ਨੁਕਸਾਨ ਭਾਈ ਤੈਅ ਆ, ਚਾਹੇ ਕੋਈ ਬੰਦਾ ਇੱਥੇ 10 ਸਾਲ ਤੋਂ ਕੰਮ ਕਰ ਰਿਹਾ, ਚਾਹੇ 15 ਸਾਲ ਤੋਂ ਕੰਮ ਕਰ ਰਿਹਾ। ਹੁਣ ਜਿਵੇਂ ਕਿ ਪਿੱਛੇ ਜੇ ਆਹ ਕ੍ਰਿਪਟੋ ਕ੍ਰੈਸ਼ ਹੋਈ, ਉਹਦੇ ਵਿੱਚ ਕਿੱਡੇ ਕਿੱਡੇ ਲੋਕਾਂ ਦੀ ਲਿਕੁਇਡੇਟ ਹੋ ਗਏ ਸਾਰੇ, ਅਰਬਾਂ ਖਰਬਾਂ ਰੁਪਈਆਂ ਦੇ ਅਕਾਊਂਟ ਸੀਗੇ ਜਿਹੜੇ ਉਹ ਐਂ ਸਾਫ਼ ਕਰ ਦਿੱਤੇ। ਉਹ ਇੱਕ ਬੰਦੇ ਨਾਲ ਹੈਪਨ ਨਹੀਂ ਹੋਇਆ, ਬਹੁਤ ਸਾਰਿਆਂ ਨਾਲ ਹੋਇਆ। ਉਸ ਵੇਲੇ ਕੀ ਆਪਾਂ ਕਹਿ ਸਕਦੇ ਹਾਂ ਉਹ ਸਾਰਿਆਂ ਦੀ ਟ੍ਰੇਡਰਾਂ ਦੀ ਗਲਤੀ ਆ? ਬਟ ਟ੍ਰੇਡਰਾਂ ਦੀ ਗਲਤੀ ਨਹੀਂ ਆ, ਕਿਉਂਕਿ ਵੱਡੀ ਵੇਲ ਮੱਚੀ ਆ। ਤੁਹਾਨੂੰ ਜੋ ਦੋ ਚੀਜ਼ਾਂ ਸਮਝਾਈਆਂ, ਹੁਣ Trump ਨੇ ਉਹ ਮੱਖੀ ਚੋਂ ਚੱਕ ਲਿਆ ਨਾ, ਜਿੱਦਾਂ ਦੁੱਧ ਚੋਂ ਮੱਖੀ ਸਿੱਟੀ ਦੀ, ਅੱਧੇ ਵੈਨਜ਼ੂਏਲਾ ਦਾ ਰਾਸ਼ਟਰਪਤੀ ਚੱਕ ਲਿਆ ਗਿਆ। ਸੋ ਇਸੇ ਤਰ੍ਹਾਂ ਇਹ ਲੜਾਈ ਆ ਦੋਸਤੋ Bitcoin ਦੀ, ਜਦੋਂ ਵੱਡੀਆਂ ਚੀਜ਼ਾਂ ਛੋਟੀਆਂ ਚੀਜ਼ਾਂ ਨੂੰ ਮਿੱਥ ਕੇ ਲਾਪਣ ਪਏ ਆਪਾਂ ਇਹਨਾਂ ਨੂੰ ਖਾਣਾ ਹੀ ਆ, ਤੇ ਉਹ ਕਿਸੇ ਨਾ ਕਿਸੇ ਟਾਈਮ ਕਹਿ ਲਓ ਵੀ ਉਹਨਾਂ ਨੂੰ ਖਾਏ ਜਾਂਦੀਆਂ ਆ। ਤੇ ਇਸ ਕਰਕੇ ਅੱਜ ਕੱਲ੍ਹ ਜਿਹੜਾ ਸਮਾਂ ਆ ਉਹ ਸੋਚ ਸਮਝ ਕੇ ਭਾਈ ਹੱਥ ਪਾਓ ਤੇ ਜਿੰਨੀ ਕੁ ਜਿਹੜੀ ਚੀਜ਼ ਉਹਦੇ ਵਿੱਚੋਂ ਮਿਲਦੀ ਆ ਲੈ ਕੇ ਮੁੜ ਕੇ ਆ ਜਾਓ। ਅੱਗੇ ਸੀਗਾ ਵੀ ਆਪਾਂ ਟ੍ਰੇਡਿੰਗ ਕਰਦੇ ਸੀਗੇ, ਆਪਾਂ ਪੂਰਾ ਪੂਰਾ ਦਿਨ ਵੀ ਜਾਂ 2-2 ਘੰਟੇ ਜਾਂ ਮਹੀਨਾ ਮਹੀਨਾ ਵੀ ਕਿਸੇ ਚੀਜ਼ ਨੂੰ ਆਪਾਂ ਛੱਡ ਦਿੱਤਾ। ਹੁਣ ਤਾਂ ਬਾਈ ਸਮਾਂ ਇਹ ਆ ਵੀ ਜੇ ਕਿਸੇ ਤੁਹਾਨੂੰ ਥੋੜਾ ਬਹੁਤਾ ਤੁਹਾਨੂੰ ਮਿਲ ਰਿਹਾ, ਮੰਨ ਲਓ ਵੀ ਸਵੇਰ ਤੋਂ ਲੈ ਕੇ ਸ਼ਾਮ ਤੇ ਆਪਾਂ ਕੰਮ ਤੇ ਜਾਂਦੇ ਆ, 500 ਰੁਪਈਆ ਦਿਹਾੜੀ ਪੈਂਦੀ ਹੈ ਨਾ ਤੁਹਾਡੀ ਟ੍ਰੇਡਿੰਗ ਦੇ ਨਾਲ, ਜੇ ਤੁਹਾਨੂੰ 5-4 ਹਜ਼ਾਰ ਰੁਪਈਆ ਦਿਹਾੜੀ ਦਾ ਬਚਦਾ, ਉਹਨੂੰ ਲੈ ਕੇ ਘਰ ਆ ਜਾਓ ਤੇ ਉਸ 3-4 ਹਜ਼ਾਰ ਨੂੰ 30,000 ਬਣਾਉਣ ਦੀ ਕੋਸ਼ਿਸ਼ ਨਾ ਕਰੋ ਉੱਦਣੇ। ਤੇ ਇਹ ਮੈਨੂੰ ਲੱਗਦਾ ਆਪਣੀ ਵੀ ਮਿਸਟੇਕ ਸੀਗੀ। ਤੇ ਮਿਨੀਮਮ ਤਾਂ ਟ੍ਰੇਡਿੰਗ ਦੇ ਵਿੱਚ ਹਰ ਇੱਕ ਨੂੰ ਦਿੰਦੇ ਆ, ਪਰ ਸਾਡੀ ਜਦੋਂ ਭੁੱਖ ਵੱਧ ਜਾਂਦੀ ਆ ਤੇ ਉਹ ਭੁੱਖ ਆ ਜਿਹੜੀ ਮੈਨੂੰ ਲੱਗਦਾ ਹੋਰ ਪਾਸੇ ਚਲੇ ਜਾਂਦੀ ਆ। ਸੋ ਇਹ ਵੱਡੀਆਂ ਦੋ ਕੁ ਗੱਲਾਂ। ਹੁਣ ਜਿਵੇਂ ਇਹ ਦੋਸਤ ਕੋਈ 209 ਬੰਦੇ ਆ ਹੁਣ ਜਿਹੜੇ ਮੁੜ ਕੇ ਆਏ ਹੋਣਗੇ ਮੰਨ ਲਓ ਤੇ USA ਤੋਂ, ਹੁਣ ਕਿੰਨੇ ਪੈਸੇ ਲੱਗਦੇ ਆ ਦੋਸਤੋ? 40 ਤੋਂ 50 ਲੱਖ, 60 ਲੱਖ ਹੋਰ ਉੱਥੇ ਵੀ ਨਹੀਂ ਖਰਚਿਆ ਹੋਵੇਗਾ। ਸੋ ਇਹਨਾਂ ਦਾ ਵੀ ਨੁਕਸਾਨ ਆ ਭਾਈ। ਤੇ ਇਹ ਕੰਮ ਜਿਹੜਾ ਕੀ ਆ, ਹਰ ਇੱਕ ਦਾ ਨੁਕਸਾਨ ਕਦੇ ਨਾ ਕਦੇ ਹੁੰਦਾ ਆ। ਸੋ ਬੰਦਾ ਦੋਸਤੋ ਉਹੀ ਆ ਜਿਹੜਾ ਨੁਕਸਾਨ ਨੂੰ ਸਹਿ ਲਵੇ, ਨੁਕਸਾਨ ਸਹਿਣ ਤੋਂ ਬਾਅਦ ਵੀ ਜਿਹੜਾ ਉੱਠਣ ਦੇ ਲਈ ਕੋਸ਼ਿਸ਼ ਕਰਦਾ ਹੋਵੇ, ਨਾ ਕਿ ਨੁਕਸਾਨ ਹੋਣ ਤੋਂ ਬਾਅਦ ਤੇਰੇ, ਮੇਰੇ ਜਾਂ ਉਹਦੀਆਂ ਗੱਲਾਂ ਸੁਣ ਕੇ ਅਗਲਾ ਮਾਯੂਸ ਹੋ ਜਾਵੇ। ਸੋ ਇਸ ਕਰਕੇ ਜੇ ਕੰਮ ਕਰਨਾ ਭਾਈ, ਨੁਕਸਾਨ ਹਰ ਇੱਕ ਕੰਮ ਦੇ ਵਿੱਚ ਹੁੰਦਾ ਤੇ ਅਗਲੀ ਵਾਰ ਆਪਾਂ ਉਹ ਗਲਤੀਆਂ ਕੱਢਣੀਆਂ ਜਿਹੜੀਆਂ ਸਾਨੂੰ ਨੁਕਸਾਨ ਦਿੰਦੀਆਂ। ਤੇ ਜੇ ਤਾਂ ਭਾਈ ਇੰਨੀਆਂ ਗੱਲਾਂ ਆਪਾਂ ਉਹਨਾਂ ਦੇ ਵਿੱਚ, ਟ੍ਰੇਡਿੰਗ ਦੇ ਵਿੱਚ ਆਪਾਂ ਅਜਮਾ ਸਕਦੇ ਹਾਂ, ਕਰ ਸਕਦੇ ਹਾਂ, ਉਹਨਾਂ ਦੇ ਉੱਪਰ ਅਮਲ ਕਰ ਸਕਦੇ ਹਾਂ, ਫਿਰ ਤਾਂ ਆਪਾਂ ਉਹਨੂੰ ਹੱਥ ਲਾਵਾਂਗੇ ਦੁਬਾਰਾ। ਤੇ ਜੇਕਰ ਲੱਗਦਾ ਵੀ ਆਪਾਂ ਉਹਨਾਂ ਗਲਤੀਆਂ ਤੋਂ ਹਜੇ ਸਿੱਖਿਆ ਨਹੀਂ ਮਿਲੀ, ਤੇ ਆਪਾਂ ਉਹਨੂੰ ਨਹੀਂ ਸ਼ੁਰੂ ਕਰਾਂਗੇ ਕੰਮ। ਟ੍ਰੇਡਿੰਗ ਕੋਈ ਇੱਦਾਂ ਨਹੀਂ ਹੈਗਾ ਵੀ ਤੁਹਾਡਾ ਇੱਕ ਦਿਨ ਦਾ ਖੇਲਾ ਆ ਭਾਈ, ਚੱਲ ਗਿਆ। ਤੇ ਉਸ ਬੰਦੇ ਲਈ ਖੇਲਾ ਹੋ ਸਕਦਾ ਜਿਹੜਾ ਇਹਦੇ ਵਿੱਚ ਕੰਮ ਨਹੀਂ ਕਰਦਾ। ਸੋ ਉਹਨੂੰ ਲੱਗਦਾ ਵੀ ਇਹ ਸਾਰੀਆਂ ਯਾਰ ਇਹ ਐਵੇਂ ਹੀ ਗੱਲਾਂ ਗੱਪਾਂ ਮਾਰੀ ਜਾਂਦੇ ਆ। ਪਹਿਲਾਂ ਪ੍ਰੋਫਿਟ ਦਿਖਾਉਂਦਾ ਹੁੰਦਾ ਸੀਗਾ ਵੀ ਮੰਨ ਲਾ ਕਿਸੇ ਦਿਨ 10,000, 15,000, 20,000, 25,000, 30,000 ਪਰ ਡੇ ਦਾ, ਤੇ ਉਹ ਵੀ ਦੋਸਤੋ ਇਹਨਾਂ ਹੱਥਾਂ ਨਾਲ ਹੀ ਹੁੰਦਾ ਸੀਗਾ। ਤੇ ਜੇ ਆਪਣਾ ਲਾਸ ਹੋਇਆ ਤੇ ਆਪਾਂ ਲਾਸ ਐਕਸੈਪਟ ਕੀਤਾ ਔਰ ਤੁਹਾਨੂੰ ਦੱਸਿਆ ਵੀ ਸਾਡਾ ਲਾਸ ਹੋਇਆ। ਸੋ ਮੈਨੂੰ ਲੱਗਦਾ ਵੀ ਜੇ ਲਾਸ ਹੋਇਆ ਤਾਂ ਉਹਨੂੰ ਐਕਸੈਪਟ ਕਰਨਾ ਚਾਹੀਦਾ ਭਾਈ ਵੀ ਸਾਡਾ ਲਾਸ ਹੋਇਆ, ਠੀਕ ਆ। ਸੋ ਇਹਦੇ ਨਾਲ ਆਪਾਂ ਨੂੰ ਸਿੱਖਣ ਨੂੰ ਇਹੀ ਮਿਲਦਾ ਵੀ ਆਪਾਂ ਕੰਮ ਆਪਣੇ ਲਈ ਪੂਰੇ ਤਨਦੇਹੀ ਨਾਲ, ਐਨ ਇਮਾਨਦਾਰੀ ਨਾਲ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਸ ਕੰਮ ਤੋਂ ਜਿਹੜੀ ਕਿ ਆਪਾਂ ਨੇ ਉਸ ਕੰਮ 'ਚ ਆਪਾਂ ਸਮਾਂ ਗੁਜ਼ਾਰਿਆ ਨਾ, ਤੇ ਉਹ ਸਾਨੂੰ ਸਮਾਂ ਦੁਖੇ ਨਾ ਯਾਰ ਵੀ ਆਪਾਂ ਗੁਜ਼ਾਰਤਾ। ਸਾਰੇ ਬੰਦੇ ਕੋਈ ਨਾ ਕੋਈ ਕੰਮ ਧੰਦਾ ਕਰਦੇ ਹੋਵੋਗੇ, ਉਸ ਕੰਮ ਧੰਦੇ ਨੂੰ ਤੁਸੀਂ ਕਿੰਨੇ ਸਾਲ ਹੋ ਗਏ ਕਰਦਿਆਂ ਨੂੰ, ਉਸ ਕੰਮ ਧੰਦੇ ਨੂੰ ਤੁਸੀਂ ਭੁੱਲ ਨਹੀਂ ਸਕਦੇ, ਕਿਤੇ ਵੀ ਤੁਸੀਂ ਚੱਲ ਜਾਓ। ਸੋ ਇਹੀ ਚੀਜ਼ ਆ। ਪਰ ਇੱਕ ਵਾਰ ਜਦੋਂ ਤੁਹਾਡਾ ਲਾਸ ਹੁੰਦਾ ਤੇ ਉਹ ਜਿਹੜਾ ਲਾਸ ਆ ਤੁਹਾਨੂੰ ਕੁਛ ਸਮੇਂ ਲਈ ਤੰਗ ਜ਼ਰੂਰ ਕਰਦਾ। ਤੇ ਮੈਨੂੰ ਲੱਗਦਾ ਟ੍ਰੇਡਰ ਆ ਜਿਹੜਾ ਇਹ ਤੋਂ ਵਧੀਆ ਕੋਈ ਨਹੀਂ ਜਾਣ ਸਕਦਾ ਟ੍ਰੇਡਰ ਤੋਂ ਵੱਧ ਇਸ ਚੀਜ਼ ਨੂੰ। ਤੇ ਉਸ ਲਾਸ ਦੇ ਨਾਲ ਤੁਸੀਂ ਸਮੇਂ ਦੇ ਨਾਲ ਨਾਲ ਜੋ ਸਮਾਂ ਚੱਲ ਰਿਹਾ ਉਹ ਤਾਂ ਤੁਹਾਨੂੰ ਤੰਗ ਕਰੂਗਾ, ਪਰ ਨਾਲ ਦੀ ਨਾਲ ਇੱਕ ਚੀਜ਼ ਹੋਰ ਬੜੀ ਚੰਗੀ ਹੁੰਦੀ ਆ ਮਿੱਤਰੋ, ਤੇ ਜਿਹੜੇ ਤੁਹਾਡੇ ਆਪਣੇ ਆਲੇ ਦੁਆਲੇ ਜਾਂ ਹੋਰ ਇੱਦਾਂ ਦੇ ਜਿਹੜੇ ਨੈਗੇਟਿਵ ਲੋਕ ਹੁੰਦੇ ਆ ਤੇ ਜਾਂ ਜਿਹੜੇ ਤੁਹਾਡੇ ਚੰਗੇ ਦੇ ਨਾਲ ਆ ਕੇ ਹੀ ਬਹਿਣਾ ਪਸੰਦ ਕਰਦੇ ਆ ਜਾਂ ਚੰਗੇ ਨੂੰ ਦੇਖ ਕੇ ਪਸੰਦ ਨਹੀਂ ਕਰਦੇ, ਸੋ ਉਹ ਥੋੜ੍ਹਾ ਥੋੜ੍ਹਾ ਸਾਈਡ ਤੇ ਹੋਣਾ ਜ਼ਰੂਰ ਹੋ ਜਾਂਦੇ ਆ। ਸੋ ਇਹ ਮੈਨੂੰ ਜਿਹੜਾ ਕੀ ਆ ਸਮੇਂ ਨੇ ਬਹੁਤ ਵਧੀਆ ਚੀਜ਼ ਸਿਖਾ ਲਈ ਆ। ਤੇ ਬਾਕੀ ਦੋਸਤੋ, ਤੁਹਾਡਾ ਕੰਮ ਕਾਰ ਕਿਵੇਂ ਚੱਲ ਰਿਹਾ, ਥੱਲੇ ਮਾੜਾ ਜਿਹਾ ਕਮੈਂਟ ਕਰਿਓ। ਹੁਣ ਆਪਾਂ ਨਾ ਦੁਬਾਰਾ ਤੋਂ ਜਿਹੜਾ ਕਿ ਚੱਕਣ ਲੱਗੇ ਆ ਕੰਮ, ਸਮਝ ਲਓ ਵੀ ਹੁਣ ਗਰਾਊਂਡ ਫਲੋਰ ਤੋਂ ਆਪਾਂ ਨਾ ਬਿਲਡਿੰਗ ਪਾਣੀ ਆ, ਬਸ ਗਰਾਊਂਡ ਫਲੋਰ ਤੇ ਬੈਠ ਗਏ ਆ ਕੇ ਅਸੀਂ, ਤੇ ਹੁਣ ਆਪਾਂ ਬਿਲਡਿੰਗ ਪਾਉਣ ਦੇ ਵੱਲ ਨੂੰ ਜਿਹੜਾ ਕਿ ਉੱਪਰ ਨੂੰ ਤਿਆਰੀ ਕਰਨੀ ਆ। ਤੇ ਉਸ ਜਿਹੜੀ ਗਰਾਊਂਡ ਫਲੋਰ ਦੇ ਉੱਪਰ ਆਪਾਂ ਹੁਣ ਨੀਂਹ ਰੱਖਣੀ ਆ ਨਾ, ਤੇ ਨੀਂਹ ਮਜ਼ਬੂਤ ਰੱਖਣੀ ਆ ਤੇ ਜਿਹੜੀ ਕਿ ਹੁਣ ਹਿੱਲੇ ਨਾ ਇਹ, ਤੇ ਜਿਹੜੀਆਂ ਗਲਤੀਆਂ ਪਿੱਛੇ ਆਪਾਂ ਕਰਤੀਆਂ, ਸੋ ਸਾਡੀਆਂ ਗਲਤੀਆਂ ਸਾਨੂੰ ਦੁਹਰਾਉਣੀਆਂ ਨਾ ਪੈਣ। ਯਾਰ, ਇਸ ਮਸਲੇ ਦੇ ਵਿੱਚ ਮੈਨੂੰ ਇੰਨਾ ਦੱਸਿਓ ਵੀ ਮੈਂ ਇਕੱਲਾ ਤਾਂ ਨਹੀਂ ਹੈਗਾ। ਤੇ ਟਰੰਪ ਦੇ ਇਸ ਫੈਸਲੇ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਾਰਤ ਦੇ ਉੱਪਰ ਵੀ ਜਿਹੜਾ ਕਿ ਸਾਡੇ ਸ਼ੇਅਰ ਬਾਜ਼ਾਰ ਦੇ ਉੱਪਰ ਵੀ ਅਸਰ ਪਵੇਗਾ, ਕਿਉਂਕਿ ਜਿਹੜਾ ਰੂਸ ਤੋਂ ਤੇਲ ਲੈਂਦਾ ਇੰਡੀਆ, ਉਹ ਕਹਿੰਦਾ ਭਾਈ ਰੂਸ ਤੋਂ ਤੇਲ, ਅਮਰੀਕਾ ਕਹਿੰਦਾ ਰੂਸ ਤੋਂ ਤੇਲ ਲੈਣਾ ਬੰਦ ਕਰ ਤੇ ਉਸ ਤੋਂ ਬਾਅਦ ਮੈਂ ਕੋਈ ਅਗਲੀ ਗੱਲਬਾਤ ਕਰਾਂਗਾ। ਤੇ ਜਿਹੜੇ ਸਾਡੇ ਰੂਸ ਨਾਲ ਸੰਬੰਧ ਆ ਦੇਸ਼ ਦੇ, ਉਹ ਵਧੀਆ ਆ ਤੇ ਸਾਨੂੰ ਸਸਤਾ ਤੇਲ ਮਿਲ ਰਿਹਾ।
ਸੋ ਇਦਾਂ ਦੇ ਜਿਹੜੇ ਕੀ ਇਹ ਟੈਰਿਫ ਦੇ ਵਿੱਚ ਕੀ ਆ ਚੋਲ ਮੋਲ ਚੱਲ ਰਹੇ ਨੇ ਮਿੱਤਰੋ, ਜਦੋਂ ਦਾ ਇਹ ਟਰੰਪ ਆਇਆ ਉਦੋਂ ਦਾ ਹੀ ਚੱਲ ਰਹੇ ਨੇ, ਕਿਉਂਕਿ ਉਦੋਂ ਦਾ ਬਾਜ਼ਾਰ ਸਟੇਬਲ ਨਹੀਂ ਹੋਇਆ। ਸੋ ਬਾਜ਼ਾਰ ਜਾਂ ਤਾਂ ਬਹੁਤ ਜ਼ਿਆਦਾ ਉੱਪਰ ਨਿਕਲ ਜਾਂਦਾ ਤੇ ਜਾਂ ਫਿਰ ਜਿਵੇਂ ਕਿ ਆਹ ਪਿਛਲੇ Bitcoin ਹੋਇਆ, ਜਾਂ ਇੱਕਦਮ ਥੱਲੇ ਤੇ ਜਾਂ ਫਿਰ ਚੌਪੀ ਜਾਂ ਫਿਰ ਸਿੱਧਾ ਹੀ ਸਟ੍ਰੇਟ ਚੱਲੀ ਜਾ ਰਿਹਾ। ਸੋ ਕਹਿਣੇ ਦਾ ਭਾਵ ਕੀ ਆ ਭਾਈ, ਆਉਣ ਵਾਲੇ ਸਮੇਂ ਦੇ ਵਿੱਚ ਹਲਚਲ ਹਜੇ ਹੋਰ ਵਧਣੀ ਆ ਤੇ ਜਦੋਂ ਇਹ ਨਿਊਜ਼ ਆ ਤੁਹਾਡੇ ਆਪਣੇ ਟੈਰਿਫ ਦਾ ਜਾਂ ਸਮਝੌਤਾ ਹੋਣਾ, ਜੇ ਤਾਂ ਟੈਰਿਫ ਦੀ ਡੀਲ ਹੋ ਜਾਂਦੀ ਹੁੰਦੀ ਤੇ ਦੋਸਤੋ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਕਿ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਤੇ ਵੈਸੇ ਟਰੇਡਰ ਦੇ ਲਈ ਓਪਰਚੁਨਿਟੀ ਵੀ ਆ ਤੇ ਟਰੇਡਰ ਦੇ ਲਈ ਨੁਕਸਾਨ ਵਾਲਾ ਵੀ ਸਮੇਂ ਆ। ਤੇ ਦੋਸਤੋ ਅੱਜ ਦੀ ਜਾਣਕਾਰੀਆਂ ਜਿਹੜੀਆਂ ਇੰਨੀਆਂ ਕੁ ਸੀਗੀਆਂ ਤੇ ਤੁਹਾਡੇ ਲਈ ਆਪਾਂ ਸਨਮੁਖ ਹੁੰਨੇ ਆ ਦੁਬਾਰਾ ਤੋਂ ਦੁਬਾਰਾ ਤੇ ਕੋਸ਼ਿਸ਼ ਕਰਦੇ ਆ ਭਾਈ ਆਪਾਂ ਗਰਾਊਂਡ ਫਲੋਰ ਤੋਂ ਫੇਰ ਉੱਠੀਏ ਤੇ ਉੱਠ ਕੇ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਫੇਰ ਜਿਹੜਾ ਕੀ ਆ ਕਦਮ ਨਾਲ ਕਦਮ ਮਿਲਾ ਕੇ ਚੱਲ ਸਕੀਏ। ਸੋ ਧੰਨਵਾਦ ਆ ਦੋਸਤੋ, ਸਤਿ ਸ਼੍ਰੀ ਅਕਾਲ ਆ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਥੱਲੇ ਕਮੈਂਟ ਜ਼ਰੂਰ ਕਰਿਓ ਤੇ ਮੈਨੂੰ ਤੁਹਾਡੇ ਕਮੈਂਟਾਂ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ।